D S news ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੰਮ੍ਰਿਤ ਵੇਲੇ ਦੀ ਸਵੇਰ ਨੂੰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਗੁਰਦੁਆਰਾ ਸ੍ਰੀ ਗੁਰੂ ਕਲਗੀਧਰ ਫੈਜ਼ਲਪੁਰਾ ਬਟਾਲਾ ਵਿਖੇ ਪ੍ਰਬੰਧਕ ਕਮੇਟੀ ਅਤੇ ਫੈਜ਼ਲਪੁਰਾ ਦੀ ਸਾਧ ਸੰਗਤ ਸਹਿਯੋਗ ਨਾਲ ਅੰਮ੍ਰਿਤ ਵੇਲੇ ਪ੍ਰਭਾਤ ਫੇਰੀਆਂ ਕੱਢੀਆਂ ਜਾ ਰਹੀਆਂ ਹਨ। ਤੁਸੀਂ ਦੇਖ ਰਹੇ ਹੋ ਪੱਤਰਕਾਰ ਅਸ਼ੋਕ ਜਰੇਵਾਲ ਦੀ ਖਾਸ ਰਿਪੋਰਟ। ਧੰਨਵਾਦ।
ਸਿੰਘ ਸਿੰਘਣੀਆਂ ਧਰਮੀਆਂ ਚੰਗੀਆਂ ਧਰਮੀ ਸੀ ਦਿੱਤੇ ਬਨ ਬਨ ਕਟਵਾਏ, ਟੁੱਟੀਆਂ ਕੰਧਾਂ ਲੁਆਈਆਂ, ਕੋਪਰੀਆਂ ਕਰਾਈਆਂ।
ਹਾਂਜੀ ਬਾਬਾ ਜੀ।
ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਕਲਗੀਧਰ ਪਾਤਸ਼ਾਹ ਦੇ ਆਗਮਨ ਪੁਰਬ ਦੀਆਂ ਖੁਸ਼ੀਆਂ ਦੇ ਵਾਸਤੇ ਉਹਨਾਂ ਦੀ ਸੇਵਾ ਵਿੱਚ ਪ੍ਰਭਾਤ ਫੇਰੀ ਦੀ ਸੇਵਾ ਚੱਲ ਰਹੀ, ਸ਼ਬਦ ਕੀਰਤਨ ਸੰਗਤਾਂ ਕਰ ਰਹੀਆਂ ਹਨ। ਇਹ ਪ੍ਰਭਾਤ ਫੇਰੀ ਦੀ ਸੇਵਾ ਉਨੱਤੀ ਤਰੀਕ ਦੋ ਹਜ਼ਾਰ ਚੌਵੀ ਤੋਂ ਪ੍ਰਾਰੰਭ ਹੋ ਕੇ ਅੱਜ ਤੱਕ ਚੱਲ ਰਹੀ ਹੈ ਤੇ ਇਹ ਛੇ ਤਰੀਕ ਤੱਕ ਸੇ ਸੇਵਾ ਚੱਲੇਗੀ ਤੇ ਗੁਰੂ ਮਹਾਰਾਜ ਦੀਆਂ ਸੰਗਤਾਂ ਦਸ ਮਹਾਰਾਜ
ਇਹ ਕਿੰਨਵੀਂ ਪ੍ਰਭਾਤ ਹੋਈ ਬਾਬਾ ਜੀ?
ਇਹ ਹੈ ਅੱਜ ਹੈਗੀ ਆ ਪੰਜਵੀਂ ਸਮਝੋ, ਪੰਜਵੀਂ ਪ੍ਰਭਾਤ ਫੇਰੀ ਹੈ ਜੋ ਗੁਰੂ ਘਰ ਦੀ ਸੇਵਾ ਵਿੱਚ ਸ਼ਬਦ ਗਾਇਨ ਸੰਗਤਾਂ ਕਰ ਰਹੀਆਂ ਨੇ ਤੇ ਗੁਰੂ ਮਹਾਰਾਜ ਦਾ ਜਸ ਗਾ ਰਹੀਆਂ, ਸਤਿਗੁਰੂ ਕਲਗੀਧਰ ਪਾਤਸ਼ਾਹ ਦੀ ਉਸਤਤ ਕਰ ਰਹੀਆਂ। ਗੁਰੂ ਮਹਾਰਾਜ ਦੇ ਪਵਿੱਤਰ ਚਰਨਾਂ ਦਾ ਸਦਕਾ ਇੱਕ ਏਕ ਪਿਤਾ ਏਕਸ ਕੇ ਹਮ ਬਾਰਕ ਤੂੰ ਮੇਰਾ ਗੁਰਹਾਈ ਦੇ ਫਰਮਾਨ ਮੁਤਾਬਕ ਸੰਗਤਾਂ ਇੱਕ ਦੂਜੇ ਨਾਲ ਮਿਲ ਕੇ ਸ਼ਬਦ ਕੀਰਤਨ ਦੀ ਸੇਵਾ ਕਰ ਰਹੀਆਂ ਹਨ।
ਇਹ ਗੁਰਦੁਆਰਾ ਕਲਗੀਧਰ ਤੋਂ ਨਿਕਲ ਰਹੀ ਹੈ?
ਗੁਰਦੁਆਰਾ ਕਲਗੀਧਰ ਸਾਹਿਬ ਵੱਲੋਂ ਇਹ ਪ੍ਰਭਾਤ ਫੇਰੀ ਦੀ ਸੇਵਾ ਚੱਲ ਰਹੀ ਹੈ।